ਸਾਡੇ ਕੋਲ ਤਾਂ ਸ਼ਬਦ ਹੀ ਨਹੀਂ ਹੈਗੇ ਆ। ਜਦੋਂ ਸਵੇਰੇ ਸਾਨੂੰ ਪਤਾ ਲੱਗਾ ਵੀ ਸਾਡੇ ਸਾਥੀ MLA ਕੁੰਵਰ ਸਾਹਿਬ ਦੇ ਮਿਸਿਸ ਜਿਹੜੇ ਨੇ ਉਹ ਅਕਾਲ ਚਲਾਣਾ ਕਰ ਗਏ, ਤਾਂ ਪਹਿਲਾਂ ਤਾਂ ਇੱਕ ਵਾਰ ਇਹ ਲੱਗਾ ਵੀ ਸ਼ਾਇਦ ਨਿਊਜ਼ ਹੀ ਕਿਸੇ ਟਾਈਮ ਐਂ ਫੇਕ ਹੋ ਜਾਂਦੀ ਹੈ, ਪਰ ਜਦੋਂ ਤੱਕ ਇਹ ਅਸੀਂ ਸੋਚ ਹੀ ਰਹੇ ਸੀ, ਫਿਰ ਬਹੁਤ ਥਾਂ ਤੋਂ ਮੈਸੇਜ ਆਏ, ਕੁੰਵਰ ਸਾਹਿਬ ਦੇ ਨਾਲ ਗੱਲ ਹੋਈ ਹੈ। ਸੋ ਬਹੁਤ ਮਾੜਾ ਹੋਇਆ, ਇਹੋ ਜਿਹਾ ਭਾਣਾ ਮੈਨੂੰ ਲੱਗਦਾ ਕਦੇ ਵੀ ਵਾਪਰਨਾ ਨਹੀਂ ਚਾਹੀਦਾ। ਬੱਚੇ ਨੇ, ਦੋ ਬੇਟੀਆਂ ਨੇ, ਔਰ ਘਰੋਂ ਜਦੋਂ ਇੱਕ ਲੇਡੀ ਚਲੇ ਜਾਂਦੀ ਹੈ ਤਾਂ ਘਰ ਬਹੁਤ ਰੁਲ ਹੀ ਜਾਂਦਾ ਹੈ, ਔਰ ਕੁੰਵਰ ਸਾਹਿਬ ਦੇ ਉੱਤੇ ਪੈ- ਵੈਸੇ ਵੀ ਵੱਡੀ ਜ਼ਿੰਮੇਵਾਰੀ ਪਹਿਲੇ ਤੋਂ ਹੈ। ਸੋ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਕੁੰਵਰ ਸਾਹਿਬ ਦੇ ਨਾਲ ਖੜ੍ਹੇ ਹਾਂ, ਡਟ ਕੇ ਖੜ੍ਹੇ ਹਾਂ, ਔਰ ਪਰਮਾਤਮਾ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਬਈ ਅੱਜ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਜਿਹੜੇ ਸਾਡੇ ਬਹੁਤ ਮਿੱਤਰ ਹੈ, ਅੰਮ੍ਰਿਤਸਰ ਨਾਰਥ ਤੋਂ MLA ਹੈ, ਸਾਬਕਾ ਆਈਜੀ ਹੈ, ਅੱਜ ਉਹਨਾਂ ਦੀ ਧਰਮ ਪਤਨੀ ਦਾ ਅਚਾਨਕ ਅਕਾਲ ਚਲਾਣਾ ਕਰ ਜਾਣਾ ਸਾਡੇ ਸਾਰਿਆਂ ਵਾਸਤੇ ਬਹੁਤ ਵੱਡਾ ਸਦਮਾ ਹੈ, ਕਿਉਂਕਿ ਕਿਸੇ ਨੂੰ ਖਬਰ ਹੀ ਨਹੀਂ ਸੀ, ਕਿਸੇ ਨੂੰ ਪਤਾ ਹੀ ਨਹੀਂ, ਚੇਤ ਚੇਤਾ ਹੀ ਨਹੀਂ ਕਿ ਅਜਿਹਾ ਭਾਣਾ ਵਰਤ ਜਾਏਗਾ। ਅਸੀਂ ਮਹਿਸੂਸ ਕਰਦੇ ਹਾਂ ਕਿ ਇਹ ਜਿੰਨੀ ਬਹਾਦਰੀ ਦੇ ਨਾਲ ਕੁੰਵਰ ਵਿਜੇ ਪ੍ਰਤਾਪ ਸਿੰਘ ਹਰ ਲੜਾਈ ਨੂੰ ਲੜਦੇ ਆ ਰਹੇ ਹੈ, ਪਰਮਾਤਮਾ ਅੱਗੇ ਅਸੀਂ ਪ੍ਰਾਰਥਨਾ ਕਰਾਂਗੇ ਕਿ ਅਜੇ ਇਹ ਜਿਹੜਾ ਸਦਮਾ ਹੈ ਇਹਨੂੰ ਬਰਦਾਸ਼ਤ ਕਰਨ ਦਾ ਉਹਨਾਂ 'ਚ ਹੋਰ ਹਿੰਮਤ ਦੇ, ਹੋਰ ਬਲ ਦੇ, ਔਰ ਅਸੀਂ ਸਾਰੇ ਹੀ ਉਹਨਾਂ ਦੇ ਨਾਲ ਆ ਔਰ ਅਸੀਂ ਸਾਰੇ ਹੀ ਉਹਨਾਂ ਵਾਸਤੇ ਪ੍ਰਾਰਥਨਾ ਕਰਦੇ ਹਾਂ।
ਅ, ਸਾਡੇ ਅ, ਅੰਮ੍ਰਿਤਸਰ ਨਾਰਥ ਤੋਂ MLA ਕੁੰਵਰ ਵਿਜੇ ਪ੍ਰਤਾਪ ਜੀ ਦੀ ਧਰਮ ਪਤਨੀ ਜੋ ਕਿ ਸਦੀਵੀ ਵਿਛੋੜਾ ਦੇ ਗਏ ਔਰ ਅਚਨਚੇਤ ਉਹਨਾਂ ਦੀ ਮੌਤ ਹੋਈ ਹੈ, ਜੋ ਕਿ ਬਹੁਤ ਵੱਡਾ ਸਦਮਾ ਹੈ। ਜਿੱਥੇ ਬਤੌਰ ਕਿਉਂਕਿ ਸਮਾਜਿਕ ਤੌਰ ਤੇ ਔਰ ਰਾਜਨੀਤਿਕ ਤੌਰ ਤੇ ਵਿਚਰਦੇ ਸੀ, ਉਹਨਾਂ ਨਾਲ ਪਿਆਰ ਕਰਨ ਵਾਲੇ ਲੋਕਾਂ ਨੂੰ ਸਦਮਾ ਹੈ, ਉਹਦੇ ਨਾਲ ਉਹਨਾਂ ਨੂੰ ਨਿੱਜੀ ਤੌਰ ਤੇ ਬਹੁਤ ਵੱਡਾ ਸਦਮਾ, ਕਿਉਂਕਿ ਬਹੁਤ ਵੱਡੀ ਕੋਈ ਨਾ ਬਿਮਾਰੀ ਨਾਲ ਜੂਝਣਾ ਪਿਆ, ਨਾ ਕੋਈ ਮੁਸ਼ਕਲਾਤ ਆਈ, ਪਰ ਉਹ ਸੁੱਤੇ ਹੀ ਸੌਂ ਗਏ, ਹਾਰਟ ਦੀ ਪ੍ਰੋਬਲਮ ਆਈ। ਸੋ ਮੈਂ ਇਸ ਸਮੇਂ ਦੁੱਖ ਦਾ ਇਜ਼ਹਾਰ ਕਰਦੇ ਹਾਂ, ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਉਹਨਾਂ ਨੂੰ ਭਾਣਾ ਅ, ਉਹਨਾਂ ਨੂੰ ਆਪਣੇ ਚਰਨਾਂ 'ਚ ਅ, ਨਿਵਾਸ ਬਖਸ਼ਣ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਬਹੁਤ ਮਾੜੀ ਗੱਲ ਹੋਈ ਆ ਜੀ, ਸਾਰਾ ਅੰਮ੍ਰਿਤਸਰ ਸ਼ਹਿਰ ਗਮਗੀਨ ਹੋ ਗਿਆ। ਅਚਾਨਕ ਹੀ ਇਸ ਤਰ੍ਹਾਂ ਹੋ ਗਿਆ।
ਸਾਹਮਣੇ।
ਬੜੇ ਵਧੀਆ ਸੁਭਾਅ ਦੇ ਮਾਲਕ, ਬੜੀ ਵਧੀਆ ਉਹਨਾਂ ਆ, ਸਮਾਜ ਸੇਵਾ ਕੀਤੀ ਆ, ਬੜੇ ਲੋਕਾਂ ਦੇ ਵਿੱਚ ਵਧੀਆ ਤਰੀਕੇ ਨਾਲ ਵਿਚਰੇ ਆ। ਪਰਮਾਤਮਾ ਦਾ ਭਾਣਾ ਕੋਈ ਕੁਝ ਕਰ ਨਹੀਂ ਸਕਦਾ। ਅੱਜ ਮਾਹੌਲ ਪੂਰੇ ਅੰਮ੍ਰਿਤਸਰ ਸ਼ਹਿਰ ਦਾ, ਜ਼ਿਲ੍ਹੇ ਦਾ, ਈਵਨ ਪੰਜਾਬ ਦਾ ਬਹੁਤ ਦੂਰੋਂ ਦੂਰੋਂ ਆ, ਸੋਗ ਦੇ ਸੰਦੇਸ਼ ਜਿਹੜੇ ਨੇ ਉਹ ਆ ਰਹੇ ਨੇ। ਬਹੁਤ ਮਾੜੀ ਗੱਲ।
ਜਦੋਂ ਦਾ।
जी हाँ, देखो, कुंवर विजय प्रताप पुलिस अफसर के नाते भी और अब जनप्रतिनिधि के नाते भी वो सारे शहर के हैं और उनके जीवन में इतना बड़ा दुख, और जो उनके किसी भी पत्नी होती है, माँ होती है परिवार में, वो ताकत होती है। ये बेटियों की जिम्मेवारी उनको सौंप करके समाज के काम में दिन रात लगे थे, तो ये बहुत बड़ा झटका है हमारे शहर के लिए भी। अगर कोई भी काम की गति कुंवर जी की कम होती है, होगी नहीं मुझे विश्वास है, तो सारे शहर को ही है। आज मुझे एक बात का अच्छा लगा है कि पूरा शहर, हर वर्ग समाज का कुंवर जी की इस दुख की घड़ी में उनके साथ खड़ा है। हम सब हैं और इनकी पत्नी जो इनका हर सामाजिक काम में दाहिना हाथ थी, वो चली गई है। उस कमी को पूरा करना तो बहुत मुश्किल है। ईश्वर ही शक्ति देंगे दिवंगत आत्मा को भी और परिवार को भी।